ਕਿ ਸਾਡੀ ਸਾਰੀ ਜ਼ਿੰਦਗੀ ਜਿਹੜੀ ਹੈ, ਆਪ ਸੜਦਿਆਂ ਤੇ ਦੂਜਿਆਂ ਨੂੰ ਸਾੜਦਿਆਂ ਬਤੀਤ ਹੁੰਦੀ ਹੈ। ਵੇਖੋ, ਦੁਨੀਆਦਾਰਾਂ ਦਾ ਇਹ ਇੱਕ ਰੂਪ ਹੈ ਕਿ ਸਾਡੀ ਸਾਰੀ ਜ਼ਿੰਦਗੀ ਜਿਹੜੀ ਹੈ, ਆਪ ਸੜਦਿਆਂ ਤੇ ਦੂਜਿਆਂ ਨੂੰ ਸਾੜਦਿਆਂ ਬਤੀਤ ਹੁੰਦੀ ਹੈ। ਕਿਸੇ ਨੇ ਚੰਗਾ ਕੱਪੜਾ ਪਾ ਲਿਆ, ਕਿਸੇ ਨੇ ਚੰਗਾ ਘਰ ਬਣਾ ਲਿਆ, ਕਿਸੇ ਨੂੰ ਚੰਗੀ ਨੌਕਰੀ ਮਿਲ ਗਈ, ਕਿਸੇ ਕੋਲ ਚੰਗੇ ਪੈਸੇ ਆ ਗਏ, ਅਸੀਂ ਸੜ ਲਿਆ। ਔਰ ਇਹਦੇ ਵਿਰੋਧ ਵਿੱਚ ਫਿਰ ਚੰਗੇ ਕੱਪੜੇ ਪਾਉਣਾ ਮਨੁੱਖ ਦੀ ਇੱਛਾ ਨਹੀਂ ਹੈ। ਚੰਗੇ ਕੱਪੜੇ ਪਾ ਕੇ ਦੂਜੇ ਨੂੰ ਸਾੜਨਾ ਇੱਛਾ ਬਹੁਤੀ ਵੱਡੀ ਹੈ। ਅੱਧੀ ਉਮਰ ਸੜਦਿਆਂ ਲੰਘ ਗਈ, ਅੱਧੀ ਉਮਰ ਦੂਜਿਆਂ ਨੂੰ ਸਾੜਦਿਆਂ ਲੰਘ ਗਈ। ਅਸੀਂ ਹਰ ਉਸ ਕੋਸ਼ਿਸ਼ ਵਿੱਚ ਰਹਿੰਦੇ ਹਾਂ ਜਿਹਦੇ ਤੋਂ ਕਿਸੇ ਦੂਜੇ ਨੂੰ ਤਕਲੀਫ ਹੋਵੇ। ਪਰ ਧਰਮ ਇਹ ਨਹੀਂ ਕਹਿੰਦਾ। ਧਰਮ ਇਹ ਕਹਿੰਦਾ ਵੀ ਜੇ ਕਿਸੇ ਕੋਲ ਹੈ ਤਾਂ ਉਹ ਵੀ ਰੱਬ ਨੇ ਦਿੱਤਾ ਹੈ, ਤੇ ਜੇ ਤੇਰੇ ਕੋਲ ਆਇਆ ਤੇ ਦਿੱਤਾ ਤੈਨੂੰ ਵੀ ਰੱਬ ਨੇ ਹੈ, ਤੇ ਰੱਬ ਨੇ ਤੈਨੂੰ ਦੂਜਿਆਂ ਲਈ ਸਾੜਨ ਲਈ ਨਹੀਂ ਦਿੱਤਾ। ਸਗੋਂ ਵੰਡ ਛਕਣ ਦਾ ਅਰਥ ਹੈ ਦੂਜਿਆਂ ਨਾਲ ਸ਼ੇਅਰ ਕਰਨਾ। ਔਰ ਅਸੀਂ ਸ਼ੇਅਰ ਕਰਨਾ ਸਿਰਫ ਕੇਵਲ ਪੈਸੇ ਤੱਕ ਸੀਮਤ ਕੀਤਾ ਹੈ, ਇਸ ਤੋਂ ਅੱਗੇ ਨਹੀਂ। ਅਦਰ ਹਮਾਨ ਗੁਰੂ ਨਾਨਕ ਸਾਹਿਬ ਜੀ ਦੀ ਸ਼ੋਭਾ ਸੁਣ ਨਹੀਂ ਸਕਿਆ। ਇਹੀ ਕਾਰਨ ਸੀ ਕਿ ਗੁਰੂ ਨਾਨਕ ਸਾਹਿਬ ਜੀ ਖੁਦ ਗਏ, ਆਪ ਗਏ, ਉਹਨੂੰ ਜਾ ਕੇ ਮਿਲੇ, ਕਹਿਣ ਲੱਗੇ, "ਦੱਸ ਬਈ, ਤੇਰਾ ਸਾਡਾ ਕੋਈ ਜ਼ਮੀਨ ਦਾ ਝਗੜਾ ਹੈ?" ਕਹਿਣ ਲੱਗਾ, "ਜੀ ਨਹੀਂ।" "ਕੋਈ ਰਾਜ ਭਾਗ ਦਾ ਝਗੜਾ ਹੈ?" ਕਹਿਣ ਲੱਗਾ, "ਜੀ ਨਹੀਂ।" ਤੇ ਸਤਿਗੁਰੂ ਕਹਿੰਦੇ, "ਫਿਰ ਤੂੰ ਕਿਉਂ ਕਹਿਣਾ ਵੀ ਮੈਂ ਨਾਨਕ ਤਪੇ ਨੂੰ ਚੁੱਕ ਮਾਰਨਾ ਹੈ, ਕਿ ਮੈਂ ਉਠਾ ਦਿਆਂਗਾ ਕਰਤਾਰਪੁਰ ਤੋਂ?" ਸਤਿਗੁਰੂ ਕਹਿੰਦੇ, "ਭਾਈ, ਜੇ ਕੋਈ ਏਦਾਂ ਦੀ ਤੇਰੀ ਇੱਛਾ ਹੈ ਤੇ ਤੂੰ ਏਦਾਂ ਕਰ ਵੀ ਤੈਨੂੰ ਖੇਚਲ ਕਰਨ ਦੀ ਕੀ ਲੋੜ ਹੈ, ਅਸੀਂ ਛੱਡ ਦਿੰਨੇ ਆਂ, ਤੂੰ ਕਰਤਾਰਪੁਰ ਤੇ ਕਬਜ਼ਾ ਕਰ ਲੈ।" ਉਹ ਤਾਂ ਖਲੋਤਾ ਖਲੋਤਾ ਘੁੰਮ ਗਿਆ, "ਨਹੀਂ ਜੀ, ਐਸਾ ਨਹੀਂ, ਵੈਸਾ ਨਹੀਂ," ਜਿਵੇਂ ਆਪਾਂ ਕਰਦੇ ਆ।
ਅੱਗੇ ਕੁਝ ਲੋਕਾਂ ਨੂੰ ਕਿਹਾ ਜਾਂਦਾ ਸੀ ਵੀ ਇਹ ਮੁਰਾਦਾਬਾਦੀ ਲੋਟੇ ਨੇ, ਘੁੰਮ ਜਾਂਦੇ ਨੇ। ਹੁਣ ਤੇ ਹਰ ਬੰਦਾ ਹੀ ਘੁੰਮ ਜਾਂਦਾ ਹੈ। ਖੜੇ ਖੜੋਤੇ ਅਸੀਂ ਮੁੱਕਰ ਜਾਂਦੇ ਆ, ਖੜੇ ਖੜੋਤੇ, ਨਾ ਜੀ ਮੈਂ ਤੇ ਗੱਲ ਕਹੀ ਨਹੀਂ। ਧਰਮ ਇਹ ਕਹਿੰਦਾ ਹੈ ਕਿ ਬਚਨ ਕਰੇ ਅਰ ਖਿਸਕ ਜਾਏ ਸੋਈ ਨਰ ਕੱਚਾ। ਜੇ ਗੱਲ ਕੀਤੀ ਫਿਰ ਸਟੈਂਡ ਕਰੋ। ਹਾਂ, ਜੇ ਤੁਹਾਡੇ ਕੋਲੋਂ ਗਲਤ ਵੀ ਹੋ ਗਈ ਹੈ, ਬੇਸ਼ੱਕ ਉਹਦੇ ਲਈ ਮਾਫੀ ਮੰਗ ਲਓ। ਕਦੇ ਮਾਫੀ ਮੰਗਣ ਨਾਲ ਬੰਦਾ ਛੋਟਾ ਨਹੀਂ ਹੁੰਦਾ, ਇਹ ਯਾਦ ਰੱਖਣਾ। ਮਾਫੀ ਮੰਗਣ ਨਾਲ ਕਦੇ ਬੰਦਾ ਛੋਟਾ ਨਹੀਂ ਹੁੰਦਾ, ਕਿਉਂਕਿ ਹਰ ਗਲਤੀ ਤੁਹਾਨੂੰ ਸਬਕ ਸਿਖਾਉਂਦੀ ਹੈ। ਔਰ ਇਹ ਵੀ ਕਦੇ ਹੋਇਆ ਵੀ ਕਿਸੇ ਨੇ ਗਲਤੀਆਂ ਕੀਤੀਆਂ ਹੀ ਨਾ ਹੋਣ? ਇਹ ਹੋ ਨਹੀਂ ਸਕਦਾ। ਹਾਂ, ਉਹਦੇ ਲਈ ਇੱਕ ਅੰਗਰੇਜ਼ੀ ਦੀ ਕਹਾਵਤ ਹੈ, "ਨੋ ਵਰਕ ਨੋ ਮਿਸਟੇਕ"। ਬਸ ਇਸ ਤੋਂ ਇਲਾਵਾ ਕੁਝ ਨਹੀਂ ਹੈ। ਮੈਂ ਪਹਿਲਾਂ ਵੀ ਆਪ ਜੀ ਨਾਲ ਜ਼ਿਕਰ ਕੀਤਾ ਵੀ ਨਵੇਂ ਨਵੇਂ ਮੋਬਾਈਲ ਫੋਨ ਆਏ ਤੇ ਮੈਂ ਜਿਹੜੀ ਸਰਵਿਸ ਪ੍ਰੋਵਾਈਡਰ ਕੰਪਨੀ ਸੀ ਉਹਨੂੰ ਫੋਨ ਮਿਲਾ ਲਿਆ ਕਾਲ ਸੈਂਟਰ ਵਿੱਚ ਵੀ ਤੁਹਾਡੇ ਪਲਾਨ ਕੀ ਨੇ? ਤਾਂ ਮੈਂ ਕਰਦਾ ਕਰਦਾ ਮੈਂ ਪੁੱਛ ਰਿਹਾ ਉਹਨੂੰ, ਮੈਂ ਕਿਹਾ ਵੀ ਇਹਦੇ ਚ ਕੋਈ ਫ੍ਰੀ ਵੀ ਹੈਗਾ? ਤਾਂ ਕੁੜੀ ਪਹਿਲਾਂ ਹਿੰਦੀ ਬੋਲਦੀ ਰਹੀ, ਬੋਲਦੀ ਰਹੀ, ਉਹਨੇ ਮੇਰੀ ਪ੍ਰੋਫਾਈਲ ਖੋਲ੍ਹੀ ਹੋਣੀ ਸਾਰੀ ਮੇਰੇ ਨੰਬਰ ਦੀ, ਤੇ ਮੁੜ ਕੇ ਪੰਜਾਬੀ ਚ ਕਹਿੰਦੀ ਵੀ ਬਾਬਾ ਜੀ, ਇਹ ਤਾਂ ਲੰਗਰ ਹੀ ਹੈ ਜਿੱਥੇ ਤੁਸੀਂ ਬੈਠੇ ਹੋ, ਕਿਉਂਕਿ ਮੇਰਾ ਐਡਰੈਸ ਵੀ ਰਕਾਬਗੰਜ ਸਾਹਿਬ ਦਾ ਹੈ। ਤੇ ਮੈਂ ਕਿਹਾ, ਕੁੜੀਏ, ਤੂੰ ਸਿੱਖਾਂ ਦੀ ਕੁੜੀ ਹੈ? ਕਹਿੰਦੀ ਹਾਂ। ਮੈਂ ਇਹ ਤਾਂ ਤੁਹਾਡੇ ਨਾਲ ਸਾਂਝ ਕੀਤੀ ਹੈ ਵੀ ਜੇ ਫ੍ਰੀ ਹੈ ਦੁਨੀਆ ਵਿੱਚ ਤਾਂ ਗੁਰੂ ਕਾ ਲੰਗਰ ਹੈ। ਤੇ ਜੇ ਤੁਸੀਂ ਕਹੋ ਵੀ ਕੋਈ ਗਲਤੀ ਨਹੀਂ ਕਰਦਾ, ਤੇ ਉਹਦਾ ਅੰਗਰੇਜ਼ੀ ਦਾ ਫਾਰਮੂਲਾ ਬਿਲਕੁਲ ਠੀਕ ਹੈ, ਨੋ ਵਰਕ ਨੋ ਮਿਸਟੇਕ। ਕੰਮ ਹੀ ਨਾ ਕਰੋ, ਜੇ ਗਲਤੀ ਹੋ ਜੇ ਤੇ ਮੈਂ ਜ਼ਿੰਮੇਵਾਰ ਹਾਂ। ਬੰਦੇ ਨੇ ਜੁੱਤੀ ਲਈ ਤੇ ਪਸੰਦ ਆ ਗਈ, ਪੈਸੇ ਦੇ ਤੇ ਕਹਿੰਦਾ ਜੀ ਪੈਕ ਕਰ ਦਿਓ। ਉਦੋਂ ਉਹ ਅਖਬਾਰ 'ਚ ਪੈਕ ਹੁੰਦੀ ਸੀ, ਉਹਨੇ ਅਖਬਾਰ 'ਚ ਪੈਕ ਕੀਤੀ, ਉੱਤੋਂ ਸੇਬਾ ਬੰਨ੍ਹਿਆ, ਉਹ ਹੱਥ 'ਚ ਫੜ ਕੇ ਤੁਰਨ ਲੱਗਾ, ਕਹਿਣ ਲੱਗਾ ਜੀ ਇਹਦੀ ਗਰੰਟੀ ਕਿੰਨਾ ਚਿਰ ਚੱਲੇਗੀ? ਕਹਿੰਦਾ ਵੀ ਜੇ ਤੇ ਹੱਥ 'ਚ ਫੜ ਕੇ ਰੱਖੋਗੇ ਤੇ ਸਾਰੀ ਉਮਰ ਚੱਲੇਗੀ, ਪੈਰੀਂ ਪਾਓਗੇ ਤੇ ਟੁੱਟ ਜੇਗੀ। ਉਹਨੇ ਹੱਥ 'ਚ ਫੜੀ ਸੀ ਨਾ ਪੈਕ ਕਰਾ ਕੇ। ਉਹ ਕਹਿੰਦਾ ਵੀ ਜੇ ਤੇ ਇਦਾਂ ਹੀ ਫੜੀ ਰੱਖੋਗੇ ਜਿਵੇਂ ਹੁਣ ਫੜੀ ਹੈ ਤੇ ਸਾਰੀ ਉਮਰ ਦੀ ਗਰੰਟੀ ਹੈ, ਤੇ ਜੇ ਪੈਰੀਂ ਪਾਓਗੇ ਤੇ ਟੁੱਟ ਜਾਏਗੀ।
ਤੁਸੀਂ ਸੁਣਿਆ ਵੀ ਜਿਹੜਾ ਵਿਆਹ ਵਾਲਾ ਸੂਟ ਹੁੰਦਾ ਹੈ, ਉਹ 5-7 ਲੱਖ ਦਾ ਕਿਵੇਂ ਹੋ ਗਿਆ? ਸਾਰੀਆਂ ਗਰੰਟੀਆਂ ਹੁੰਦੀਆਂ ਨੇ ਉਹਦੀਆਂ। ਤਿੱਲਾ ਖਰਾਬ ਹੋ ਜਾਏ, ਕਾਲਾ ਪੈ ਜਾਏ, ਸ਼ਰਿੰਕ ਹੋ ਜਾਏ, ਇਹ ਹੋ ਜਾਏ, ਉਹ ਹੋ ਜਾਏ। ਮੇਰਾ ਇੱਕ ਮਿੱਤਰ ਹੈ ਟੇਲਰ ਮਾਸਟਰ, ਉਹ ਕਹਿੰਦਾ ਅਸੀਂ ਲਿਖ ਕੇ ਵੀ ਗਰੰਟੀ ਦਿੰਨੇ। ਮੈਂ ਕਿਹਾ ਵੀ ਉਹ ਕਿਵੇਂ? ਕਹਿੰਦਾ ਕਿਸੇ ਕੁੜੀ ਨੇ ਵਿਆਹ ਤੋਂ ਬਾਅਦ ਕਦੇ ਪਾਇਆ? ਨਾ ਪਾਇਆ ਤੇ ਨਾ ਪਾਉਣਾ ਹੈ। ਤੇ ਗਰੰਟੀ ਭਾਵੇਂ ਤਿੰਨ ਪੁਸ਼ਤਾਂ ਦੀ ਦੇ ਦਿਓ, ਕੀ ਫਰਕ ਪੈਂਦਾ ਹੈ? ਜੇ ਜ਼ਿੰਦਗੀ 'ਚ ਕੰਮ ਕਰੋਗੇ, ਤੁਹਾਡੇ ਕੋਲੋਂ ਗਲਤੀਆਂ ਹੋਣਗੀਆਂ, ਤੇ ਗਲਤੀ ਹੋਈ ਤੇ ਮਾਫੀ ਮੰਗਣ 'ਚ ਕੀ ਹਰਜ ਹੈ? ਮਾਫੀ ਮੰਗਣ ਨਾਲ ਕੀ ਹੁੰਦਾ ਹੈ? ਤੁਸੀਂ ਵੇਖਿਆ ਹੋਣਾ, ਕਈ ਕਹਿੰਦੇ ਅਸੀਂ ਨਹੀਂ ਮੰਗਦੇ ਜੀ। ਮਾਫੀ ਮੰਗਣ ਨਾਲ ਇੱਕ ਫੀਲਿੰਗ ਰਹਿੰਦੀ ਹੈ ਕਿ ਨਹੀਂ, ਗਲਤੀ ਦੁਬਾਰਾ ਨਹੀਂ ਕਰਨੀ, ਮਾਫੀ ਮੰਗਣੀ ਪਊਗੀ। ਇੰਨੀ ਕੁ ਗੱਲ ਹੁੰਦੀ ਹੈ, ਨਹੀਂ, ਦੁਬਾਰਾ ਗਲਤੀ ਨਹੀਂ ਕਰਨੀ, ਫਿਰ ਸੌਰੀ ਕਹਿਣਾ ਪਊਗਾ, ਫਿਰ ਮਾਫੀ ਮੰਗਣੀ ਪਊਗੀ। ਇਹ ਅਬਦੁਰ ਰਹਿਮਾਨ ਖੜਾ ਖੜੋਤਾ ਹੀ ਘੁੰਮ ਗਿਆ। ਉਬਾਰੇ ਖਾਂ ਨੇ ਕਿਹਾ ਵੀ ਬੋਲ, ਉਵੇਂ ਬੋਲ ਜਿਵੇਂ ਪਹਿਲਾਂ ਬੋਲਦਾ ਸੀ। ਅਖੀਰ ਇਹ ਅਬਦੁਲ ਰਹਿਮਾਨ ਗੁਰੂ ਦੇ ਚਰਨਾਂ ਤੇ ਢਹਿ ਪਿਆ ਔਰ ਫਿਰ ਇਹਨੇ ਉਬਾਰੇ ਖਾਨ ਨੂੰ ਕਿਹਾ, ਕਹਿਣ ਲੱਗਾ, ਮੈਨੂੰ ਹੁਣ ਸਮਝ ਆਈ ਹੈ ਕਿ ਨਾਨਕ ਤੱਪਾ ਬੁੱਤ ਪ੍ਰਸਤ ਨਹੀਂ ਹੈ।